ਹਾਂਜੀ ਦੋਸਤੋ, ਮੈਂ ਉਮੀਦ ਕਰਦੀ ਹਾਂ ਵੀ ਤੁਸੀਂ ਠੀਕ ਠਾਕ ਹੋਵੋਗੇ। ਸੋ ਮੈਂ ਰਾਜਵੀਰ ਕੌਰ ਤੁਹਾਡਾ ਸਾਰਿਆਂ ਦਾ ਆਪਣੇ YouTube channel ਤੇ ਸਵਾਗਤ ਕਰਦੀ ਹਾਂ। ਸੋ ਅੱਜ ਮੈਂ ਤੁਹਾਡੇ ਲਈ ਇੱਕ ਬਹੁਤ ਹੀ ਸੋਹਣਾ ਬੁਟੀਕ ਪੀਸ ਲੈ ਕੇ ਆਈ ਹਾਂ, ਜਿਹੜਾ ਕਿ ਅਸੀਂ ਆਪਣੀ ਬੁਟੀਕ ਤੇ ਹੀ ਰੈਡੀ ਕੀਤਾਗਾ। ਸੋ ਫਸਟ ਆਫ ਆਲ ਜੇ ਮੈਂ ਇਹਦੀ ਸਟੱਫ ਦੀ ਗੱਲ ਕਰਾਂ, ਇਹ ਹੈਗਾ ਜੀ ਸੌ ਪਰਸੈਂਟ ਪ੍ਰੀਮੀਅਮ ਫੈਬਰਿਕ ਹੈ, ਪ੍ਰਿੰਟਡ ਸੂਟ ਹੈਗਾ। ਸੋ ਬੇਬੀ ਪਿੰਕ ਕਲਰ ਦਾ ਇਹ ਸੂਟ ਹੈ। ਇਹਦੇ 'ਚ ਬਹੁਤ ਹੀ ਸੋਹਣੇ ਮਤਲਬ ਸਕੁਏਅਰ ਟਾਈਪ ਦੇ ਜਿਹੜੇ ਬਾਕਸਿਸ ਆ ਬਣੇ ਹੋਏ ਹੈਗੇ। ਸੋ ਇਹਦੇ ਤੇ ਅਸੀਂ ਜਿਹੜੀ ਸਾਡੇ ਬੁਟੀਕ ਤੇ ਐਮਬ੍ਰੋਇਡਰੀ ਕੀਤੀ ਹੈ, ਸਭ ਤੋਂ ਪਹਿਲਾਂ ਤਾਂ ਅਸੀਂ ਇਹਦੇ ਤੇ ਜਿਹੜੀ ਵਾਈਟ ਲੈਸ ਲਗਾਈ ਹੋਈ ਹੈਗੀ, ਦੇਖੋ ਤੁਸੀਂ। Then ਉਸ ਤੋਂ ਬਾਅਦ ਇਹਦੇ 'ਚ ਅਸੀਂ ਜਿਹੜੇ ਕਲਰ ਉਠਾਏ ਹੋਏ ਹੈਗੇ, ਉਹ ਹੈਗਾ ਇਹ ਜੀ ਵਾਈਟ ਕਲਰ ਹੈ, ਡਾਰਕ ਪਿੰਕ ਹੈਗਾ, then baby pink ਹੈਗਾ, then dark green ਹੈ। ਦੇਖੋ ਤੁਸੀਂ ਐਮਬ੍ਰੋਇਡਰੀ ਦੇਖੋ, ਕਲੋਜ਼ਲੀ ਮੈਂ ਤੁਹਾਨੂੰ ਦਿਖਾਉਣੀ ਹੈਗੀ, ਕਿੰਨੀ ਜ਼ਿਆਦਾ ਜਿਹੜੀ ਸਫਾਈ ਨਾਲ ਆ ਵਰਕ ਕੀਤਾ ਹੋਇਆ। ਇਹ ਸੂਟ ਜੀ ਆਪਾਂ ਆਪਣੇ ਮਤਲਬ ਬੁਟੀਕ ਤੇ ਹੀ ਰੈਡੀ ਕੀਤਾਗਾ। ਤੇ ਦੇਖੋ ਤੁਸੀਂ ਸੂਟ ਦੀ ਫਿਨਿਸ਼ਿੰਗ ਦੇਖੋ, ਇਹ ਜਿਹੜੀ ਲੈਸ ਆ ਇਹ ਵੀ ਆਪਾਂ ਹੀ ਲਗਾਈ ਹੋਈ ਹੈਗੀ ਆਪਣੇ ਬੁਟੀਕ ਤੇ। ਤੇ ਦੇਖੋ ਤੁਸੀਂ, ਜਿਵੇਂ ਵਰਕ ਦੀ ਗੱਲ ਕਰਾਂ, ਇਹ ਵਰਕ ਹੈਗਾ ਜੀ ਇਹਦੇ ਘੇਰੇ ਤੇ, ਇਹ ਘੇਰੇ ਤੇ ਵਰਕ ਆ। ਦੇਖੋ ਤੁਸੀਂ ਸੂਟ ਦੀ ਲੁੱਕ ਦੇਖੋ, ਫਿਨਿਸ਼ਿੰਗ ਦੇਖੋ ਸੂਟ ਦੀ। ਤੇ ਇਹਦੇ 'ਚ ਜੀ ਲੈਂਥ ਦਾ ਕੋਈ ਇਸ਼ੂ ਨਹੀਂਗਾ ਹਨਾ, ਤਾਂ ਮਤਲਬ ਲੈਂਥ ਜਿਹੜੇ ਪਰਸਨ ਦੇ ਅਕੋਰਡਿੰਗ ਆਪਾਂ ਵਧਾ ਘਟਾ ਸਕਦੇ ਹਨਾ। ਤਾਂ ਦੇਖੋ ਤੁਸੀਂ, then ਉਸ ਤੋਂ ਬਾਅਦ ਇਹਦੀ ਬਾਜ਼ੂ ਤੇ ਵੀ ਸੇਮ ਹੀ ਵਰਕ ਹੈ। ਹੁਣ ਮੈਂ ਤੁਹਾਨੂੰ ਇਹਦੀ ਜਿਹੜੀ ਬਾਜ਼ੂ ਦਾ ਵਰਕ ਉਹ ਡਿਸਪਲੇ ਕਰਕੇ ਦਿਖਾਉਣੀ ਹੈਗੀ। ਇਹ ਜਿਹੜਾ ਸੂਟ ਇਹਦੇ 'ਚ ਘੇਰਾ ਵਰਕ ਹੈ ਤੇ ਪਲੱਸ ਇਹਦੀ ਬਾਜ਼ੂ ਵਰਕ ਹੈ। ਬਾਟਮ ਵਰਕ ਦਾ ਡਿਜ਼ਾਈਨ ਜਿਹੜਾ ਕਸਟਮਰ ਨੇ ਤਿਆਰ ਨਹੀਂ ਕਰਵਾਇਆ, ਬਟ ਇਹਦੇ 'ਚ ਆਪਾਂ ਬਾਟਮ ਵਰਕ ਦਾ ਜਿਹੜਾ ਡਿਜ਼ਾਈਨ ਹੈ ਉਹ ਵੀ ਆਪਾਂ ਜਿਹੜਾ ਤਿਆਰ ਕਰਵਾ ਸਕਦੇ ਹਾਂ। ਹੁਣ ਮੈਂ ਤੁਹਾਨੂੰ ਬਾਜ਼ੂ ਵਰਕ ਦਿਖਾਉਣੀ ਹੈ ਇਹਦਾ। ਹਾਂਜੀ, ਤੇ ਜਿਹੜਾ ਆਹ ਵਾਲਾ ਵਰਕ ਹੈਗਾ ਇਹ ਇਹਦੀ ਬਾਜ਼ੂ ਤੇ ਵਰਕ ਆ। ਸੇਮ ਤੁਸੀਂ ਇਹਦੇ 'ਚ ਵੀ ਸੂਟ ਦੀ ਜਿਹੜੀ ਫਿਨਿਸ਼ਿੰਗ ਦੇਖੋ, ਬਹੁਤ ਸੋਹਣੀ ਵਾਈਟ ਕਲਰ ਦੀ ਜਿਹੜੀ ਲੈਸ ਲੱਗੀ ਹੋਈ ਹੈ ਸੂਟ ਤੇ, ਤੇ ਛੋਟੀਆਂ ਛੋਟੀਆਂ ਪੱਤੀਆਂ ਬਣੀਆਂ ਹੋਈਆਂ ਨੇ, ਬਹੁਤ ਸਫਾਈ ਨਾਲ ਕੰਮ ਕੀਤਾ ਹੋਇਆ। ਦੇਖੋ ਤੁਸੀਂ ਸਾਰੇ ਕਲਰ ਕਿੰਨੇ ਸੋਹਣੇ ਠਾ ਦੇ ਰਹੇ ਆਪੋ ਆਪਣਾ, ਦੇਖੋ ਤੁਸੀਂ। ਤੇ then ਇਹ ਇਹਦੀ ਫਰਸਟ ਬਾਜ਼ੂ ਹੋ ਗਈ, then ਉਸ ਤੋਂ ਬਾਅਦ ਇਹ ਹੋ ਗਈ ਜੀ ਇਹਦੀ ਸੈਕੰਡ ਬਾਜ਼ੂ। ਮੈਂ ਕਲੋਜ਼ਲੀ ਤੁਹਾਨੂੰ ਦਿਖਾਉਣੀ ਹੈਗੀ। ਦੇਖੋ ਤੁਸੀਂ, ਇਹ ਆਈਟਮ ਆ ਜਿਹੜੀ ਆਪਾਂ ਆਪਣੇ ਬੁਟੀਕ ਤੇ ਹੀ ਰੈਡੀ ਕੀਤੀ ਹੈਗੀ। ਦੇਖੋ ਤੁਸੀਂ, ਇਹ ਫਸਟ ਬਾਜੂ ਹੋ ਗਈ ਜੀ, ਇਹ ਸੈਕੰਡ ਬਾਜੂ ਹੋ ਗਈ। ਘੇਰੇ ਦਾ ਵਰਕ ਮੈਂ ਤੁਹਾਨੂੰ ਆਲਰੇਡੀ ਦਿਖਾ ਚੁੱਕੀ ਹੈਗੀ। ਸੋ ਜੇ ਮੈਂ ਗੱਲ ਕਰਾਂ ਇਹਦੀ ਪ੍ਰਾਈਸ ਦੀ, ਕੱਲੀ ਐਮਬ੍ਰੋਇਡਰੀ ਦੇ ਪ੍ਰਾਈਸ ਦੀ ਗੱਲ ਕਰ ਰਹੀ ਹਾਂ, ਤਾਂ ਸਿਰਫ ਐਮਬ੍ਰੋਇਡਰੀ ਦਾ ਪ੍ਰਾਈਸ ਹੈਗਾ ਜਿਹੜਾ ਪੰਜ ਸੌ, ਸਿਰਫ ਪੰਜ ਸੌ ਰੁਪਏ ਦੇ ਵਿੱਚ ਤੁਹਾਨੂੰ ਇੰਨੀ ਜ਼ਿਆਦਾ ਸੋਹਣੀ ਤੇ ਸਫਾਈ ਵਾਲੀ ਜਿਹੜੀ ਐਮਬ੍ਰੋਇਡਰੀ ਮਿਲੇਗੀ ਸਾਡੀ ਬੁਟੀਕ ਤੋਂ। ਤੇ ਦੇਖੋ ਤੁਸੀਂ, ਸਿਰਫ ਪੰਜ ਸੌ ਰੁਪਏ ਦੇ ਵਿੱਚ ਤੁਹਾਨੂੰ ਘੇਰੇ ਦਾ ਵਰਕ ਮਿਲ ਰਿਹਾ ਹੈਗਾ ਜੀ, ਬਾਜ਼ੂ ਦਾ ਵਰਕ ਦੇਖੋ ਤੁਸੀਂ, ਕਿੰਨੀਆਂ ਸੋਹਣੀਆਂ ਪੱਤੀਆਂ ਬਣੀਆਂ ਹੋਈਆਂ ਹੈਗੀਆਂ। ਕਲਰ ਦਾ ਤੁਸੀਂ ਠਾ ਦੇਖੋ ਤੇ ਸੂਟ ਵੀ ਦੇਖੋ ਵੀ ਕਿੰਨੇ ਲਾਈਟ ਕਲਰ ਦੇ ਸੂਟ ਤੇ ਕਿੱਡੇ ਸੋਹਣੇ ਕਲਰ ਠਾ ਦਿੰਦੇ ਆ।
ਦੇਖੋ ਤੁਸੀਂ, ਐਮਬ੍ਰੋਇਡਰੀ ਦਾ ਪ੍ਰਾਈਸ ਹੈਗਾ ਜੀ ਸਿਰਫ ਪੰਜ ਸੌ, ਬਟ ਜੇ ਮੈਂ ਪੂਰੇ ਓਵਰਆਲ ਸੂਟ ਦੀ ਗੱਲ ਕਰਾਂ ਤਾਂ ਦੀਦੀ ਹੋਰਾਂ ਨੇ ਇਹ ਸੂਟ ਆ ਜਿਹੜਾ ਅੱਠ ਸੌ ਰੁਪਏ ਦਾ ਸੇਲ ਕੀਤਾ ਹੋਇਆ, ਖੁਦ ਦਾ ਇਹਨਾਂ ਦਾ ਸਟੱਫ ਸੀਗਾ ਤੇ ਅੱਠ ਸੌ ਰੁਪਏ ਦੇ ਵਿੱਚ ਦੀਦੀ ਹੋਰਾਂ ਨੇ ਜਿਹੜਾ ਇਹ ਸੂਟ ਆ ਉਹ ਸੇਲ ਕੀਤਾ ਹੋਇਆਗਾ। ਤੇ ਦੇਖੋ ਤੁਸੀਂ ਕਿੱਡਾ ਜ਼ਿਆਦਾ ਸੋਹਣਾ। ਸੋ ਇਦਾਂ ਦੇ ਸੋਹਣੇ ਸੋਹਣੇ ਸੂਟ ਕਢਾਉਣ ਲਈ ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋਗੇ। ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਤੁਸੀਂ ਪਾ ਸਕਦੇ ਹੋਗੇ ਤਾਂ ਮੈਂ ਤੁਹਾਨੂੰ ਉਸ ਤੋਂ ਬਾਅਦ ਫਰਦਰ ਜਿਹੜੀਆਂ ਮਤਲਬ ਡਿਟੇਲ ਸੈਂਡ ਕਰ ਸਕਦੀ ਹਾਂ, ਜਾਂ ਜਿਹੜੇ ਵੀ ਸਾਡੇ ਬੁਟੀਕ ਤੇ ਸਾਡੇ ਕੋਲ ਡਿਜ਼ਾਈਨਸ ਹੈਗੇ ਹੈਗੇ, ਮੈਂ ਤੁਹਾਨੂੰ ਪਰਸਨਲੀ ਮੈਸੇਜ ਕਰਕੇ ਮਤਲਬ ਉਹ ਚੀਜ਼ ਦੱਸ ਸਕਦੀ ਹੈਗੀ। ਸੋ ਇਦਾਂ ਦੇ ਸੋਹਣੇ ਸੋਹਣੇ ਸੂਟ ਕਢਾਉਣ ਲਈ ਤੁਸੀਂ ਸਾਨੂੰ ਆਰਡਰ ਕਰ ਸਕਦੇ ਹੋ। ਸੋ ਮਤਲਬ ਤੁਸੀਂ ਸਾ ਮੇਰੀਆਂ ਸਾਰੀਆਂ ਬੁਟੀਕ ਵਾਲੀ ਵੀਡੀਓਜ਼ ਨੂੰ ਬਹੁਤ ਜ਼ਿਆਦਾ ਪਸੰਦ ਕਰ ਰਹੇ ਹੋ। ਸੋ ਆਪਾਂ ਜਿਹੜਾ ਮਤਲਬ ਰੱਖੜੀ ਤੇ ਜਾਂ ਹਨਾ ਸਾਉਣ ਦੇ ਮਹੀਨੇ 'ਚ ਤੀਆਂ ਨੂੰ ਲੈ ਕੇ ਆਪਾਂ ਹੋਰ ਸੋਹਣੀਆਂ ਸੋਹਣੀਆਂ ਆਈਟਮਾਂ ਜਿਹੜੀਆਂ ਆਪਾਂ ਤੁਹਾਡੇ ਲਈ ਉਹ ਮਤਲਬ ਡੇਲੀ ਡਿਸਪਲੇ ਕਰਿਆ ਕਰਾਂਗੇ। ਸੋ ਹੁਣ ਕਾਫੀ ਦਿਨ ਹੋ ਗਏ ਸੀਗੇ, ਮੇਰਾ ਟਾਈਮ ਹੀ ਨਹੀਂ ਮਿਲਿਆ ਮੈਨੂੰ ਉਹ ਸੂਟ ਦੀ ਫੋਟੋ ਡਿਸਪਲੇ ਕਰਨ ਦਾ। ਸੋ ਸੋ ਦੇਖੋ ਤੁਸੀਂ, ਸੋ ਮੇਰੀਆਂ ਇਹ ਜਿਹੜੀ ਅਗਰ ਤੁਹਾਨੂੰ ਮੇਰੀਆਂ ਇਹ ਵੀਡੀਓ ਵਧੀਆ ਲੱਗਦੀਆਂ, ਸੋ ਪਲੀਜ਼ ਮੇਰੇ ਜਿਹੜੀਆਂ ਵੀਡੀਓਜ਼ ਨੂੰ ਅੱਗੇ ਸ਼ੇਅਰ ਕਰਿਆ ਕਰੋ। ਤੇ ਜੇਕਰ ਤੁਹਾਨੂੰ ਇਹ ਚੀਜ਼ ਲੱਗਦੀ ਹੈ ਵੀ ਮੇਰੀਆਂ ਜਿਹੜੀਆਂ ਵੀਡੀਓਜ਼ ਆ ਬੁਟੀਕ ਦੀਆਂ ਉਹ ਵਾਜਿਬ ਰੇਟਾਂ ਤੇ ਆ, ਸੋ ਪਲੀਜ਼ ਸਾਡੇ ਨਾਲ ਤੁਸੀਂ ਕੰਟੈਕਟ ਕਰ ਸਕਦੇ ਹੋਗੇ। ਅਗਰ ਕਿਸੇ ਨੇ ਘਰ ਬੈਠ ਕੇ ਆਪਣਾ ਹਨਾ ਮਤਲਬ ਬੁਟੀਕ ਦੀ ਸ਼ੁਰੂਆਤ ਕਰਨੀ ਹੈ ਤਾਂ ਉਹ ਸਾਡੇ ਨਾਲ ਪਰਸਨਲੀ ਕੰਟੈਕਟ ਕਰ ਸਕਦਾ ਹੈ। ਅਸੀਂ ਉਹਨਾਂ ਨੂੰ ਹੋਲਸੇਲ ਪ੍ਰਾਈਸ ਤੇ ਜਿਹੜੇ ਸੂਟ ਵੀ ਕੱਢ ਕੇ ਦਵਾਂਗੇ। ਸੋ ਸਾਡੇ ਨਾਲ ਕੰਟੈਕਟ ਕਰ ਸਕਦਾ। ਸੋ ਦੇਖੋ ਤੁਸੀਂ, ਮੈਂ ਤੁਹਾਨੂੰ ਲਾਸਟ ਟਾਈਮ ਫਿਰ ਇੱਕ ਵਾਰ ਸੂਟ ਦੀ ਲੁੱਕ ਦਿਖਾ ਦਿੰਨੀ ਹੈ। ਬਾਜ਼ੂ ਵਰਕ ਹੈ, ਪਲੱਸ ਇਹਦਾ ਕੀ ਹੈ, ਘੇਰੇ ਦਾ ਵਰਕ ਹੈ। ਬੇਬੀ ਪਿੰਕ ਕਲਰ ਦਾ ਇਹ ਸੂਟ ਹੈਗਾ। ਸੋ ਇਦਾਂ ਦੇ ਸੋਹਣੇ ਸੋਹਣੇ ਸੂਟ ਦੇ ਵਰਕ ਕਰਾਉਣ ਲਈ ਸਾਨੂੰ ਜਿਹੜਾ ਤੁਸੀਂ ਐਟ ਐਨੀ ਟਾਈਮ ਕੰਟੈਕਟ ਕਰ ਸਕਦੇ ਹੋਗੇ। ਤਦ ਤੱਕ ਦੇ ਲਈ ਰੱਬ ਰਾਖਾ।